ਅੱਜ ਫੇਰ ਤਿੰਨ ਬਹੁਤ ਹੀ ਮੰਦਭਾਗੀਆਂ ਖਬਰਾਂ ਨੇ, ਜਿੱਥੇ ਕਿ ਜਲੰਧਰ ਵਾਲੀ ਤੇਰਾਂ ਸਾਲ ਦੀ ਕੁੜੀ ਦੇ ਨਾਲ ਜੋ ਘਟਨਾ ਵਾਪਰੀ, ਉਹ ਅਜੇ ਪੁਰਾਣੀ ਵੀ ਨਹੀਂ ਹੋਈ ਤੇ ਅੱਜ ਫਿਰ ਬਠਿੰਡਾ ਵਿੱਚ ਵਾਪਰ ਗਈ ਇਦਾਂ ਦੀ ਹੀ ਸ਼ਰਮਨਾਕ ਘਟਨਾ। ਦੱਸਿਆ ਜਾ ਰਿਹਾ ਹੈ ਕਿ ਅੱਠ ਸਾਲ ਦੀ ਬੱਚੀ ਦੇ ਨਾਲ ਆਪਣੇ ਹੀ ਗੁਆਂਢੀਆਂ ਦੇ ਮੁੰਡਿਆਂ ਵੱਲੋਂ ਕੀਤਾ ਗਿਆ ਰੇਪ। ਬੱਚੀ ਦੀ ਮਾਸੂਮੀਅਤ ਦਾ ਫਾਇਦਾ ਚੁੱਕ ਕੇ ਦੋਸ਼ੀ ਬੱਚੀ ਨੂੰ ਘਰ ਲੈ ਜਾਂਦੇ ਤੇ ਉਸ ਨੂੰ ਵੀਹ ਰੁਪਏ ਦਾ ਲਾਲਚ ਦੇ ਕੇ ਕਰਦੇ ਰਹੇ ਗਲਤ ਕੰਮ। ਜਦੋਂ ਬੱਚੀ ਦੇ ਪਰਿਵਾਰ ਵਾਲਿਆਂ ਨੂੰ ਪਤਾ ਲੱਗਿਆ ਤਾਂ ਬੱਚੀ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਕਰਵਾਇਆ ਗਿਆ ਦਾਖਲ। ਤੇ ਇਦਾਂ ਦੀ ਹੀ ਦੂਜੀ ਖਬਰ ਸਾਹਮਣੇ ਆ ਰਹੀ ਆ ਜਲੰਧਰ ਪਿੰਡ ਕਾਂਗ ਕਲਾਂ ਦੇ ਵਿੱਚੋਂ, ਜਿੱਥੇ ਕਿ ਇੱਕ ਪ੍ਰਵਾਸੀ ਮਾਂ ਧੀ ਦੇ ਨਾਲ ਕੀਤਾ ਗਿਆ ਸਮੂਹਿਕ ਬਲਾਤਕਾਰ। ਚਾਰ ਵਿਅਕਤੀ ਅਣਪਛਾਤੇ ਦੱਸੇ ਜਾ ਰਹੇ ਨੇ, ਪੁਲਿਸ ਵੱਲੋਂ ਜਾਂਚ ਜਾਰੀ ਆ। ਮੋਟਰ ਤੇ ਲਿਜਾ ਕੇ ਦਿੱਤਾ ਗਿਆ ਘਟਨਾ ਨੂੰ ਅੰਜਾਮ। ਹੁਣ ਸੋਸ਼ਲ ਮੀਡੀਆ ਤੇ ਸਵਾਲ ਪੁੱਛੇ ਜਾ ਰਹੇ ਨੇਗੇ, ਹੁਣ ਕਿੱਥੇ ਨੇ ਇਨਸਾਨੀਅਤ ਦੇ ਦੁਸ਼ਮਣ ਤੇ ਧਰਮ ਦੇ ਠੇਕੇਦਾਰ? ਤੀਸਰੀ ਘਟਨਾ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਬਾਈ ਸਾਲਾ ਨੌਜਵਾਨ ਦੀ ਕਿਰਪਾਨਾਂ ਮਾਰ-ਮਾਰ ਕੇ ਕਰ ਦਿੱਤੀ ਗਈ ਹੱਤਿਆ। ਮ੍ਰਿਤਕ ਦਾ ਨਾਮ ਅਜੇਪਾਲ ਸਿੰਘ ਦੱਸਿਆ ਜਾ ਰਿਹਾ ਹੈ। ਮਾਮਲਾ ਇਹ ਹੈ ਕਿ ਮਾਮਲਾ ਇਹ ਹੈ ਕਿ ਮ੍ਰਿਤਕ ਦੇ ਜੀਜੇ ਦਾ ਚੱਲਦਾ ਸੀ ਬਾਹਰ ਕਿਤੇ ਚੱਕਰ। ਜਦੋਂ ਅਜੇਪਾਲ ਆਪਣੇ ਜੀਜੇ ਨੂੰ ਸਮਝਾਉਣ ਗਿਆ ਤਾਂ ਉੱਥੇ ਤਣਾਅ ਕਾਫੀ ਵੱਧ ਗਏ ਤੇ ਤਾਂ ਕਰਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹੁਣ ਪਰਿਵਾਰ ਦੀ ਮੰਗ ਹੈ ਕਿ ਦੋਸ਼ੀਆਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਪਰ ਜੀਜਾ ਅਤੇ ਉਸ ਦੀ ਗਰਲਫ੍ਰੈਂਡ ਹੋਏ ਫਰਾਰ। ਸਾਨੂੰ ਇਹ ਨਹੀਂ ਸਮਝ ਆ ਰਿਹਾ ਕਿ ਇਦਾਂ ਦੀਆਂ ਘਟਨਾਵਾਂ ਕਿਉਂ ਵਾਪਰਦੀਆਂ ਨੇ, ਲੋਕ ਸਹਿਣਸ਼ੀਲਤਾ ਕਿਉਂ ਖੋ ਚੁੱਕੇ ਨੇ, ਆਪਣੇ ਗੁੱਸੇ ਤੇ ਕੰਟਰੋਲ ਕਿਉਂ ਨਹੀਂ ਕਰਦੇਗੇ, ਜਦ ਕਿ ਮ੍ਰਿਤਕ ਅਤੇ ਉਸ ਦਾ ਇਹ ਨਹੀਂ ਸਮਝ ਆ ਰਿਹਾ ਕਿ ਇਦਾਂ ਦੀਆਂ ਘਟਨਾਵਾਂ ਰੋਜ਼-ਰੋਜ਼ ਕਿਉਂ ਸਾਹਮਣੇ ਆ ਰਹੀਆਂ ਨੇ। ਲੋਕ ਪਤਾ ਨਹੀਂ ਕਿਉਂ ਸਹਿਣਸ਼ੀਲਤਾ ਤਿਆਗ ਰਹੇ ਨੇ। ਹੁਣ ਇਹ ਨਹੀਂ ਸਮਝ ਆ ਰਿਹਾ ਕਿ ਹਰ ਰੋਜ਼ ਇਦਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਲੋਕਾਂ ਸਹਿਣਸ਼ੀਲਤਾ ਖਤਮ ਹੁੰਦੀ ਜਾ ਰਹੀ ਆ ਤੇ ਆਪਣਾ ਆਪਾ ਖੋ ਦਿੰਦੇ ਨੇ ਤੇ ਇਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ।